ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰੱਜ ਕੇ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਲੇਕਿਨ ਹੁਣ ਪੰਜਾਬ ਦੇ ਲੋਕਾਂ ਨੂੰ ਸਮਝ ਆ ਰਿਹਾ ਹੈ ਕਿ ਅਸੀਂ ਦੁੱਧ ਦੀ ਰਾਖੀ ਬਿੱਲੇ ਬਿਠਾਏ ਤੇ ਖੇਤ ਨੂੰ ਜਿਹੜੀ ਵਾੜ ਖਾਣ ਲੱਗ ਪਈ ਹੈ। ਇਸ ਦਾ ਖੁਲਾਸਾ ਨਾ ਤੇ ਸ਼੍ਰੋਮਣੀ ਅਕਾਲੀ ਦਲ, ਨਾ ਭਾਰਤੀ ਜਨਤਾ ਪਾਰਟੀ, ਨਾ ਕਾਂਗਰਸ ਪਾਰਟੀ ਦੇ ਆਗੂਆਂ ਨੇ ਕੀਤਾ ਹੈ। ਇਸ ਦਾ ਖੁਦ ਖੁਲਾਸਾ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਕੀਤਾ ਹੈ। ਵਿਜੀਲੈਂਸ ਨੂੰ ਵੀ ਸ਼ਿਕਾਇਤ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਵੀ ਚਿੱਠੀ ਲਿਖ ਦਿੱਤੀ ਗਈ ਹੈ ਕਿ ਪੰਜਾਬ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਉਸ ਦੇ ਵਿੱਚ ਮੌਜੂਦਾ ਵਿਧਾਇਕ ਆ ਪਿਛਲੇ ਦਿਨਾਂ ਦੇ ਵਿੱਚ ਉਹਦੇ ਡਰਾਈਵਰ ਦੇ ਕੋਲੋਂ ਚਿੱਟਾ ਫੜਿਆ ਗਿਆ ਸੀ। ਅਸੀਂ ਗੱਲ ਕਰਦੇ ਹਾਂ ਹਲਕਾ ਫਰੀਦਕੋਟ ਦੀ। ਹਲਕਾ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ, ਜਿਨ੍ਹਾਂ ਉੱਤੇ ਬੜੇ ਵੱਡੇ ਇਲਜ਼ਾਮ ਲੱਗੇ ਨੇ। ਵਿਜੀਲੈਂਸ ਉਹਨਾਂ ਉੱਤੇ ਕਾਰਵਾਈ ਕਰਨ ਕਰੇਗੀ, ਕਿਉਂਕਿ ਇਹ ਇਲਜ਼ਾਮ, ਇਹ ਦੋਸ਼ ਜਿਹੜੇ ਨੇ ਹੋਰ ਕਿਸੇ ਪਾਰਟੀ ਦੇ ਆਗੂਆਂ ਵੱਲੋਂ ਨਹੀਂ ਲਗਾਏ ਗਏ, ਇਹ ਖੁਦ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਹਲਕਾ ਫਰੀਦਕੋਟ ਤੋਂ ਅਰਸ਼ ਸੱਚਰ ਹੋਰਾਂ ਨੇ ਲਗਾਏ ਨੇ। ਹਰਸ਼ ਸੱਚਰ ਹੋਰਾਂ ਨੇ ਕੱਲ੍ਹ ਇੱਕ ਚੈਨਲ ਤੇ ਇੰਟਰਵਿਊ ਦਿੱਤੀ, ਉਹਨਾਂ ਨੇ ਰੱਜ ਕੇ ਖੁਲਾਸੇ ਕੀਤੇ ਕਿ ਕਿਵੇਂ ਮਿਲੀ ਭੁਗਤ ਹੋ ਰਹੀ ਹੈ ਗੁਰੂ ਗੋਬਿੰਦ ਸਿੰਘ ਅਤੇ ਬਾਬਾ ਫਰੀਦ ਹਸਪੀਟਲ ਦੇ ਵਿੱਚ। ਈਵਨ ਦੋ ਪੈਨ, ਜਿਹੜਾ ਪੈਨ ਵੀ ਖਰੀਦਿਆ ਜਾਂਦਾ ਹੈ ਉਸ ਹਸਪੀਟਲ ਦੇ, ਉਹਦੇ ਵਿੱਚ ਵੀ ਕਮਿਸ਼ਨ ਹੈ। ਉਹਨਾਂ ਕਿਹਾ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਉਹ ਉਸ ਦੇ ਜਿਹੜੇ ਜ਼ਿੰਮੇਵਾਰ ਨੇ ਗੁਰਦਿੱਤ ਸਿੰਘ ਸੇਖੋਂ। ਹਾਲਾਂਕਿ ਅਰਸ਼ਦੀਪ ਸੱਚਰ ਦੇ ਜਿਹੜਾ ਹੋਟਲ ਸੀ ਉਹਦੇ ਬਾਰ-ਬਾਰ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਜਮਾ ਜਿਹੜੀ ਜ਼ਮੀਨ ਜਿਹੜੀ ਹੈ ਉਹ ਕਬਜ਼ਾ ਕੀਤਾ ਹੋਇਆ, ਉਸ ਉੱਤੇ ਬੁਲਡੋਜ਼ਰ ਚਲਾਇਆ ਗਿਆ ਸੀ। ਲੇਕਿਨ ਅਰਸ਼ ਸੱਚਰ ਕਈ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਨੇ ਕਿ ਬਾਬਾ ਫਰੀਦ ਹਸਪੀਟਲ ਜਿਹੜਾ ਹੈ ਉਹਦੇ ਜਿਹੜੇ ਟੈਂਡਰ ਪਾਸ ਹੁੰਦੇ ਨੇ ਉਹ ਵੀ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਆਪਣੀ ਮਰਜ਼ੀ ਦੇ ਨਾਲ ਪਾਸ ਕਰਾ ਲਏ ਜਾਂਦੇ ਨੇ, ਤੇ ਜਿਹੜਾ ਜਿਹੜੇ ਮੁਲਾਜ਼ਮ ਨੂੰ ਹਸਪੀਟਲ ਤਨਖਾਹ ਦਿੰਦਾ ਹੈ ਉਹ ਗੁਰਦਿੱਤ ਸਿੰਘ ਸੇਖੋਂ ਦੇ ਘਰ ਕੰਮ ਕਰਦਾ ਹੈ। ਯਾਨੀ ਕਿ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਖਰਾਬ ਹੈ। ਅਰਸ਼ ਸੱਚਰ ਨੇ ਕੱਲ੍ਹ ਲੋਕਨਾਥ ਦੇ ਚੈਨਲ ਤੇ ਖੁਲਾਸੇ ਕੀਤੇ ਗੁਰਦਿੱਤ ਸਿੰਘ ਸਿੱਧਵਾਂ ਦੇ, ਉਥੋਂ ਦੀ ਬਿਊਰੋਕ੍ਰੇਸੀ ਦੇ ਤੇ ਉੱਥੋਂ ਹੋ ਰਹੀ ਧਾਂਦਲੀ। ਉਹਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੇ ਲੋਕ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਦੀ ਇਨਵੋਲਵਮੈਂਟ ਹੈ, ਉਹਨਾਂ ਨੂੰ ਰੱਬ ਬਖਸ਼ੇਗਾ ਨਹੀਂ, ਕਿਉਂਕਿ ਲੋਕਾਂ ਦੀ ਸਿਹਤ ਦਾ ਮਾਮਲਾ ਹੈ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ।
ਰੱਬ ਤੋਂ ਬਾਅਦ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ, ਲੇਕਿਨ ਇਹਨਾਂ ਸਾਡੇ ਵਿਧਾਇਕਾਂ ਵੱਲੋਂ ਹੀ ਧਾਂਦਲੀਆਂ ਕਰਵਾਈਆਂ ਜਾ ਰਹੀਆਂ ਨੇ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਪੈਨ ਤੋਂ ਲੈ ਕੇ ਤੇ ਜਿੱਡੀ ਵੀ ਵੱਡੀ ਚੀਜ਼ ਹੈ, ਹਰੇਕ ਚੀਜ਼ ਦੇ ਵਿੱਚ ਕਮਿਸ਼ਨ, ਧਾਂਦਲੀ ਤੇ ਉਹਦਾ ਨਾਮ ਕੀ ਭ੍ਰਿਸ਼ਟ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ। ਉਹਨਾਂ ਨੇ ਚਿੱਠੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੀ, ਉਹਨਾਂ ਨੇ ਦਰਖਾਸਤ ਦਿੱਤੀ ਹੈ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਵੀ, ਲੇਕਿਨ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਦੂਸਰੇ ਪਾਸੇ ਉਹ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ। ਜਦੋਂ ਪੱਤਰਕਾਰ ਵੱਲੋਂ ਪੁੱਛਿਆ ਗਿਆ ਵੀ ਭਾਈ ਕਾਰਵਾਈ ਕਿਉਂ ਨਹੀਂ ਹੋ ਰਹੀ, ਉਹਨਾਂ ਕਿਹਾ ਕਿ ਜਿਹੜੇ ਮੰਤਰੀ ਹੁੰਦੇ ਨੇ, ਉਹਨਾਂ ਜਿਹੜੇ ਵਿਧਾਇਕ ਹੁੰਦੇ ਨੇ, ਉਹਨਾਂ ਤੇ ਇੰਨੀ ਛੇਤੀ ਕਾਰਵਾਈ ਨਹੀਂ ਹੁੰਦੀ। ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਹਾਲੇ ਵੀ ਆਪਣੇ ਸਟੈਂਡ ਤੇ ਖੜਾ ਹਾਂ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਚਿੱਠੀ ਲਿਖ ਦਿੱਤੀ ਹੈ, ਮੈਂ ਲਿਖ ਦਿੱਤੀ ਹੈ ਵਿਜੀਲੈਂਸ ਵਿਭਾਗ ਅਤੇ ਉਸ ਦੇ ਸਰਵਉੱਚ ਅਧਿਕਾਰੀਆਂ ਨੂੰ। ਉਹਨਾਂ ਕਿਹਾ ਮੈਨੂੰ ਆਸ ਹੈ ਕਾਨੂੰਨ ਤੇ ਕਿ ਵਿਸ਼ਵਾਸ ਹੈ ਮੈਨੂੰ ਕਾਰਵਾਈ ਹੋਵੇਗੀ ਗੁਰਦਿੱਤ ਸਿੰਘ ਸੇਖੋਂ ਤੇ ਜਾਂ ਜਿਹੜੇ ਇਹਦੇ ਅੰਡਰ ਅਧਿਕਾਰੀ ਕੰਮ ਕਰ ਰਹੇ ਨੇ, ਜਿਨ੍ਹਾਂ ਵੱਲੋਂ ਬਾਬਾ ਫਰੀਦ ਮੈਡੀਕਲ ਦੇ ਵਿੱਚ ਜਿਹੜੀ ਧਾਂਦਲੀ ਕੀਤੀ ਜਾ ਰਹੀ ਹੈ, ਧੋਖਾਧੜੀ, ਭ੍ਰਿਸ਼ਟਾ ਭ੍ਰਿਸ਼ਟਾਚਾਰੀ ਕੀਤੀ ਜਾ ਰਹੀ ਹੈ। ਅਰਸ਼ ਸੱਚਰ ਨੇ ਰੱਜ ਕੇ ਇਲਜ਼ਾਮ ਲਗਾਏ ਗੁਰਦਿੱਤ ਸਿੰਘ ਸੇਖੋਂ ਅਤੇ ਉਸ ਦੇ ਸਾਥੀਆਂ ਤੇ।